ਪੰਜਾਬ ਸਰਕਾਰ ਨੇ ਇੱਕ ਮਸਲੇ 'ਚ ਹੋਰ ਕਦਮ ਚੁੱਕਿਆ ਹੈ। ਜਦੋਂ ਤੋਂ ਮੰਥਨ ਹੋਇਆ ਪਾਰਟੀ ਦੇ ਅੰਦਰ ਪਿਛਲੇ ਦਿਨਾਂ 'ਚ, ਭ੍ਰਿਸ਼ਟਾਚਾਰ ਵਾਲੀ ਆਪਾਂ ਗੱਲ ਕੀਤੀ ਕਿ ਅਫਸਰਸ਼ਾਹੀ ਦੇ ਖਿਲਾਫ ਚੱਲ ਰਹੀ ਮੁਹਿੰਮ, ਹੁਣ ਕਹਿੰਦੇ ਕਿ ਜਿਹੜਾ ਡਰੱਗ ਨੂੰ ਖਤਮ ਕਰਨਾ, ਨਸ਼ਾ ਮੁਕਤ ਪੰਜਾਬ ਬਣਾਉਣਾ ਇੱਕ ਸੁਪਨਾ ਹੈ, ਗਰੰਟੀ ਹੈ ਸਰਕਾਰ ਦੀ ਦਿੱਤੀ ਹੋਈ, ਉਹ ਪੂਰੀ ਕਰਨ ਵਾਸਤੇ 5 ਮੰਤਰੀਆਂ ਦੀ ਇੱਕ ਕਮੇਟੀ ਬਣ ਗਈ। ਉਸ ਦੀ ਅਗਵਾਈ ਕਰਨੀ ਹੈ ਮੰਤਰੀ harpal cheema ਨੇ। ਉਹ ਹੁਣ ਹੇਠਲੇ ਪੱਧਰ ਤੋਂ ਰਿਪੋਰਟ ਲਿਆ ਕੇ ਹਰ ਇੱਕ ਦੀ ਮੁੱਖ ਮੰਤਰੀ ਨੂੰ ਸੌਂਪਣਗੇ। ਜਿਹੜੀ ਇਹ ਕਦਮ ਚੁੱਕਿਆ ਗਿਆ, ਇਹ ਕਿਹੜੀ ਦਿਸ਼ਾ ਵਿੱਚ ਔਰ ਕਿੰਨਾ ਕੁ ਲਾਹੇਵੰਦ ਸਾਬਤ ਹੋ ਸਕਦਾ ਸਰਕਾਰ ਲਈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪਹਿਲਾਂ ਤੇ ਜਿਹੜੇ 5 ਮਾਣਯੋਗ ਮੰਤਰੀ ਕਮੇਟੀ ਬਣਾਈ ਆ, harpal singh cheema ਸਾਹਿਬ ਕਮੇਟੀ ਦੇ ਪ੍ਰਧਾਨ ਨੇ, aman arora ਸਾਹਿਬ, dr balbir singh ਔਰ ਲਾਲਜੀਤ ਭੁੱਲਰ ਔਰ ਪੰਜਵੇਂ ਨੇ ਬਲਬੀਰ ਸਿੰਘ, ਹਨਾ। ਇਹ 5 ਮੰਤਰੀਆਂ ਨੂੰ ਹੀ ਆਪਣੇ ਹਲਕੇ ਸਵਾਰਨੇ ਚਾਹੀਦੇ ਹੈਗੇ ਨੇ। ਘੱਟੋ ਘੱਟ ਇਹਨਾਂ ਪੰਜਾਂ ਹਲਕਿਆਂ 'ਚ ਸੁਨਾਮ, ਦਿੜਬਾ, ਪੱਟੀ, ਪਟਿਆਲਾ ਦਿਹਾਤੀ ਔਰ ਜਿਹੜੇ ਦੂਜੇ ਮੰਤਰੀ ਸਾਹਿਬ ਨੇ ਉਹਨਾਂ ਦੇ ਜਿਹੜੇ ਹਲਕੇ ਨੇ ਉੱਥੇ ਦੇ ਘੱਟੋ ਘੱਟ ਜਿਹੜੇ ਨੇ ਇਹ ਹੋਣਾ ਚਾਹੀਦਾ ਕਿ ਇਹਨਾਂ ਪੰਜਾਂ ਹਲਕਿਆਂ ਦੇ ਵਿੱਚ ਨਸ਼ਾ ਨਹੀਂ ਵਿਕੂਗਾ। ਜਿਹੜਾ ਵੀ ਨਸ਼ੇ ਦਾ ਤਸਕਰ ਹੋਊਗਾ ਉਹਦੀਆਂ ਸਲਾਖਾਂ ਉਹ ਜੇਲ੍ਹਾਂ ਦੇ ਵਿੱਚ ਹੋਊਗਾ। ਹੁਣ ਜਿਹੜੇ ਪੰਜਵਾਂ ਜਿਹੜੇ ਮੰਤਰੀ ਹੈਗੇ ਨੇ ਉਸ ਮਸਲੇ ਦੇ ਵਿੱਚ taranjit singh sandhu ਸਾਹਿਬ ਹਨਾ, ਉਹ ਨੇ। ਇਹ ਪਹਿਲਾਂ ਤੇ 5 ਹਲਕੇ ਸਾਫ਼ ਹੋਣੇ ਚਾਹੀਦੇ ਨਾ, ਫਿਰ ਆਪਾਂ 112 ਤੇ ਗੱਲ ਕਰਾਂਗੇ। ਪਰ ਸਰਕਾਰ 3 ਸਾਲ ਬਾਅਦ ਵੀ ਐਕਸ਼ਨ ਪਲਾਨ ਬਣਾ ਰਹੀ ਆ। ਪਰਸੋਂ ਹੀ ਚੀਫ ਸੈਕਟਰੀ ਸਾਹਿਬ ਦੇ ਆਏ ਸੀ ਕਿ ਅਸੀਂ ਐਕਸ਼ਨ ਪਲਾਨ ਤਿਆਰ ਕਰਾਂਗੇ। ਭਈ 36 ਮਹੀਨੇ ਨਿਕਲ ਗਏ ਨੇ, 24 ਮਹੀਨੇ ਆ, ਪਿਛਲੇ 6 ਮਹੀਨੇ ਕੱਢ ਲਓ, 18 ਮਹੀਨੇ ਤੁਹਾਡੇ ਕੋਲ ਬਾਕੀ ਰਹਿ ਗਏ ਨੇ। 36 ਮਹੀਨਿਆਂ 'ਚ ਤਾਂ ਤੁਹਾਡੇ ਕੋਲ ਕੰਮ ਹੋਇਆ ਨਹੀਂ। ਇੱਕ ਇਹਨਾਂ ਨੇ ਨਸ਼ਿਆਂ ਨੂੰ ਲੈ ਕੇ ਐਂਟੀ ਨਾਰਕੋਟਿਕਸ ANF ਬਣਾਈ ਸੀ, ਉਹਦਾ ਕੀ ਕੰਮ ਆ? ਜੇ ਮੰਤਰੀਆਂ ਨੇ ਹੀ ਕੰਮ ਕਰਨੇ ਨੇ, ਹਾਲਾਂਕਿ ਸਰਕਾਰ ਦੀ ਨੀਅਤ ਠੀਕ ਆ ਵੀ ਮੰਤਰੀਆਂ ਨੂੰ ਬਣਾ ਦਿੱਤਾ ਹੈਗਾ, ਪਰ ਫਿਰ ਅਸੀਂ ਇਲਾਕੇ ਦੇ SHO, DSP, SSP ਨੂੰ ਕੀ ਕਰਨਾ ਹੈਗਾ? ਜੇ ਮੰਤਰੀਆਂ ਨੂੰ ਹੀ SSP ship ਦੇਣੀ ਆ ਜਾਂ ਥਾਣੇਦਾਰੀ ਕਰਾਉਣੀ ਆ, ਤੇ ਫਿਰ ਜਿਹੜਾ ਸਾਡੀ ਇਹ ਜਿਹੜੀ ਆਪਣੀਆਂ ਐਡਜੈਕਟਿਵ ਹੈ ਨੇ ਜਿਹੜੀ ਫੋਰਸਸ, ਉਹਨਾਂ ਦਾ ਕੀ ਹੈਗਾ? ਕਿਹਨੂੰ ਕੋਲ ਰਿਪੋਰਟ ਲੈਣਗੇ? ਰਿਪੋਰਟਾਂ ਤੇ ਤੁਹਾਡੇ ਕੋਲ ਬਥੇਰੀਆਂ ਆਈਆਂ। SHO ਨੂੰ ਪੁੱਛੋ, ਜਵਾਬ ਤਲਬੀ ਦਿਓ। ਜਿਸ ਇਲਾਕੇ ਦੇ SHO ਨਸ਼ਾ ਵੇਚ ਰਿਹਾ ਉਹਨੂੰ ਬਦਲੋ, ਕਰੋ, ਉਹਨੂੰ ਸਸਪੈਂਡ ਕਰੋ ਨਾ। ਜਿੱਥੇ ਪਿੰਡ ਦੇ ਵਿੱਚ ਨਸ਼ਾ ਵਿਕ ਰਿਹਾ ਹੈਗਾ ਉਹਦੇ ਖਿਲਾਫ ਕਾਰਵਾਈ ਕਰੋ। ਲੋਕੀ ਤੇ ਡਰਦੇ ਨਹੀਂ ਬੋਲਦੇ ਕਿ ਜਿਹੜੇ ਨਸ਼ੇ ਦੇ ਤਸਕਰ ਨੇ ਉਹ ਫਿਰ ਕੁੱਟਦੇ ਨੇ, ਮਾਰਦੇ ਨੇ, ਕਤਲ ਵੀ ਹੋਏ ਨੇ, ਤੇ ਲੋਕੀ ਕਹਿੰਦੇ ਇਹ ਆਪਣਾ ਪੁੱਤ ਕਿਉਂ ਮਰਵਾਉਣਾ ਹੈਗਾ?
ਜੇਲ੍ਹਾਂ 'ਚ ਧਮਕੀਆਂ ਵੀ ਆਉਂਦੀਆਂ।
ਵੀ ਕੇਸ ਭਗਤ ਸਿੰਘ ਦੀਆਂ ਕੇਸਰੀ ਪੱਗ ਤੇ ਤੁਸੀਂ ਬੰਨ੍ਹ ਲਈ, ਤੁਸੀਂ ਸਾਰੇ ਭਗਤ ਸਿੰਘ ਜੰਮ ਗਏ, ਤੇ ਲੋਕੀ ਆਪਣੇ ਪੁੱਤ ਮਰਵਾ ਕੇ ਨਹੀਂ ਨਾ ਭਗਤ ਸਿੰਘ ਬਣਨਾ ਚਾਹੁੰਦੇ ਹੈਗੇ। ਜਿਨ੍ਹਾਂ ਨੂੰ ਗੈਂਗਸਟਰ ਤੇ ਤਸਕਰ ਜਿਹੜੀਆਂ ਮੰਗਦੇ ਨੇ, ਧਮਕੀਆਂ ਦਿੰਦੇ ਨੇ। ਹੁਣ ਜਿਸ ਸਥਿਤੀ ਦੇ ਵਿੱਚ ਦੇਖੋ, ਸਰਕਾਰ ਨੂੰ ਇੱਕ ਤਗੜਾ will power ਚਾਹੀਦੀ, ਇੱਛਾ ਸ਼ਕਤੀ ਚਾਹੀਦੀ ਆ ਕਿ ਜੇ ਪੰਜਾਬ ਨੂੰ ਨਸ਼ਾ ਮੁਕਤ ਤੇ ਭ੍ਰਿਸ਼ਟਾਚਾਰ ਮੁਕਤ ਬਣਾਉਣਾ ਹੈਗਾ, ਫਿਰ ਤੁਹਾਨੂੰ ਅਫਸਰ ਵੀ ਟੰਗਣੇ ਪੈਣਗੇ ਤੇ ਆਪਣੇ MLA ਵੀ ਟੰਗਣੇ ਪੈਣਗੇ। ਕਾਨੂੰਨ ਦੋ ਨਹੀਂ ਹੋ ਸਕਦੇ। ਜੇ 30 ਲੱਖ ਰੁਪਇਆ ਬਹੁਤ ਵੱਡੀ ਅਮਾਉਂਟ ਆ, ਇਹ ਪੈਸੇ ਦਾ ਲੈਣ ਦੇਣ 3 ਰੁਪਏ ਦਾ ਵੀ ਮਾੜਾ ਹੁੰਦਾ, ਤੁਹਾਨੂੰ ਤਾਂ ਫਿਰ ਇੱਕੋ ਹੀ ਐਕਸ਼ਨ ਰੱਖਣਾ ਪੈਣਾ। ਹੁਣ ਦੇਖੋ, ਸਭ ਤੋਂ ਵੱਡੀ ਗੱਲ ਹੈ, ਨਸ਼ਿਆਂ ਦੇ ਖਿਲਾਫ ਸਰਕਾਰ ਨੇ ਕਾਰਵਾਈ ਤੇ ਸ਼ੁਰੂ ਕੀਤੀ ਹੈ, ਕਿਉਂਕਿ ਇਹਨਾਂ ਲੱਗਦਾ ਕਿ ਨਸ਼ਾ ਬਹੁਤ ਵੱਡਾ ਮੁੱਦਾ, ਉਸ ਮੁੱਦੇ ਤੇ ਲੋਕਾਂ ਨੇ ਵੋਟਾਂ ਇਹਨਾਂ ਨੂੰ ਪਾਈਆਂ, ਭ੍ਰਿਸ਼ਟਾਚਾਰ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ। ਹੁਣ ਲੁਧਿਆਣਾ ਦੇ ਜਿਹੜੇ CP ਨੇ ਕੁਲਦੀਪ ਸਿੰਘ ਚਾਹਲ ਹੋਣਾ, ਉਹਨਾਂ ਵੀ ਜਿਹਨੇ ਨਸ਼ਾ ਦੇ ਤਸਕਰਾਂ ਨੇ ਘਰ ਬਣਾਏ ਸੀ, ਉਹਨਾਂ ਦੇ ਘਰ ਢਾਏ ਨੇ। ਅੱਜ ਪਟਿਆਲੇ SSP Patiala Nanak Singh ਹੋਣਾ ਨੇ ਘਰ ਢਾਏ ਹੈਗੇ ਨੇ। ਹਾਲਾਂਕਿ ਜਿਹੜੇ ਬੁਲਡੋਜ਼ਰ ਵਾਲੀ ਚਲਾਉਣੀ ਸੁਪਰੀਮ ਕੋਰਟ ਨੇ ਉਹਨਾਂ ਨੂੰ ਵੀ ਝਾੜ ਝੰਬ ਕੀਤੀ ਸੀ, ਯੂਪੀ ਸਰਕਾਰ ਨੂੰ ਵੀ, ਯੂਪੀ ਸਰਕਾਰ ਨੂੰ ਝਾੜ ਝੰਬ ਕੀਤੀ ਸੀ। ਇਹ ਇੱਥੇ ਵੀ ਝਾੜ ਝੰਬ ਹੋ ਸਕਦੀ ਹੈਗੀ ਹੈ ਕਿ ਨਸ਼ੇ ਦਾ ਤਸਕਰ ਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟੋ, ਜਿਹੜੇ ਮਾਪੇ, ਜਿਹੜੇ ਬੱਚਿਆਂ ਦਾ ਕੀ ਕਸੂਰ ਆ? ਕਾਨੂੰਨ ਦੇ ਵਿੱਚ ਕਿੱਥੇ ਲਿਖਿਆ ਹੈਗਾ ਕਿ ਤੁਸੀਂ ਘਰ ਢਾਹ ਦਿਓ, ਰੈਣ ਬਸੇਰੇ ਢਾਹ ਦਿਓ, ਉਹਦੀ ਪ੍ਰਾਪਰਟੀ ਫਰੀਜ਼ ਕਰ ਦਿਓ ਨਾ। ਹੁਣ ਜਿਹੜੇ ਘਰ ਢਾਹ ਦੇ, ਨਿਆਣੇ ਕਿੱਥੇ ਰਹਿਣਗੇ? ਜਿਹੜੇ ਨਿਆਣੇ ਆ ਜਿਹੜੇ ਛੱਤ ਤੋਂ, ਉਹ ਬਾਗੀ ਹੋ ਜਾਣਗੇ। ਸਿਸਟਮ ਇਹ ਅਲਾਉ ਨਹੀਂ ਕਰਦਾ। ਫਿਰ ਤੇ ਜਿਹੜੇ MLA ਭ੍ਰਿਸ਼ਟ ਨੇ, ਫਿਰ ਉਹਨਾਂ ਦੀਆਂ ਪ੍ਰਾਪਰਟੀਆਂ ਵੀ ਜ਼ਬਤ ਕਰੋ, ਢਾਹ ਦਿਓ ਉਹਨਾਂ ਦੀਆਂ ਪ੍ਰਾਪਰਟੀਆਂ। ਇੱਕ ਪੁਲਿਸ ਅਫਸਰ ਆ ਜਿਹੜਾ ਤੁਹਾਡੀ ਮਿਲੀ ਭੁਗਤ ਦੇ ਨਾਲ ਤੁਸੀਂ ਉਹਨੂੰ ਫੜ ਨਹੀਂ ਰਹੇ ਹੈਗੇ, ਉਹਨੇ ਵੀ ਤੇ ਡਰੱਗ ਪੈਡਲਰਾਂ ਨਾਲ ਮਿਲ ਕੇ ਪ੍ਰਾਪਰਟੀ ਬਣਾਈ, ਉਹਦੇ ਘਰ ਕਿਉਂ ਨਹੀਂ ਢਾਇਆ? ਆਪਾਂ ਇਹ ਨਹੀਂ ਕਿ ਨਸ਼ੇ ਦੇ ਤਸਕਰਾਂ ਨੂੰ ਡਿਫੈਂਡ ਕਰਦੇ ਹਾਂ, ਨਸ਼ੇ ਦੇ ਤਸਕਰਾਂ ਵਾਸਤੇ ਕਾਨੂੰਨ ਆ, ਉਹਨੂੰ ਸਜ਼ਾ ਦਿਓ, ਜਿੰਨੀ ਵੱਧ ਤੋਂ ਵੱਧ ਸਜ਼ਾ ਦਿਲਾ ਸਕਦੇ ਹੈਗੇ, ਉਹਦੀ ਪ੍ਰਾਪਰਟੀ ਫਰੀਜ਼ ਕਰੋ, ਪਰ ਘੱਟੋ ਘੱਟ ਜਿਹੜੇ ਉਹਨਾਂ ਦੇ ਬੱਚੇ ਨੇ ਉਹ ਕਿੱਥੇ ਰਹਿਣਗੇ ਨਾ? ਇਹ ਮੈਨੂੰ ਲੱਗਦਾ ਕਿ ਇਹ ਵੀ ਨਹੀਂ ਹੋਣਾ ਚਾਹੀਦਾ ਹੈਗਾ। ਇਹ ਵਾਲਾ ਨਹੀਂ ਕਿ ਕੋਈ ਕੱਲ੍ਹ ਨੂੰ ਅਦਾਲਤ ਦੇ ਵਿੱਚ ਚੱਲ ਗਿਆ ਹੈਗਾ, ਤੁਸੀਂ ਅਦਾਲਤਾਂ ਨਹੀਂ ਹੋ। ਔਰ ਅੱਜ ਤੱਕ ਕਤਲ ਕੇਸ ਵਾਲਿਆਂ ਦੇ ਨਹੀਂ ਆ, ਅੱਤਵਾਦੀਆਂ ਦੇ ਘਰਾਂ ਦੇ ਨਹੀਂ ਘਰ ਢਾਏ ਜਿਹੜੇ ਸਰਕਾਰ ਦੇਸ਼ ਨੂੰ ਤੋੜਨਾ ਚਾਹੁੰਦੇ। ਇਹ ਨਵੀਂ ਪਿਰਤ ਨਹੀਂ ਪਾਉਣੀ ਚਾਹੀਦੀ। ਠੀਕ ਆ, ਵੱਧ ਤੋਂ ਵੱਧ ਜਿਹੜਾ ਵਾ ਉਹ ਕਰੋ ਤੁਸੀਂ, ਕਾਨੂੰਨ ਸਖਤ ਤੋਂ ਸਖਤ, ਧਾਰਾਵਾਂ ਜਿੰਨੀਆਂ ਮਰਜ਼ੀ ਲਾਓ, ਪਰ ਜਦੋਂ ਪੂਰਾ ਹੀ ਘਰ ਢਾਹ ਦਿੱਤਾ ਹੈਗਾ, ਫਿਰ ਤੇ ਇੱਕ ਪੁਲਿਸ ਆਫੀਸਰ ਆ, ਉਹਦਾ ਵੀ ਨਸ਼ੇ ਦੇ ਤਸਕਰ ਦੀ FIR ਦੇ ਵਿੱਚ ਨਾਮਜ਼ਦ ਹੈਗਾ, ਫਿਰ ਉਹਦੇ ਖਿਲਾਫ ਵੀ ਕਾਰਵਾਈ ਕਰੋ। ਜਿਸ ਇਲਾਕੇ ਦੇ ਵਿੱਚ ਨਸ਼ਾ ਵਿਕਦਾ ਵਾ, ਫਿਰ ਉੱਥੇ ਦਾ DSP ਵੀ ਬਰਾਬਰ ਜ਼ਿੰਮੇਵਾਰ ਹੋਇਆ, SSP ਵੀ ਬਰਾਬਰ ਜ਼ਿੰਮੇਵਾਰ ਹੋਇਆ, ਇਲਾਕੇ ਦਾ MLA ਵੀ ਬਰਾਬਰ, ਫਿਰ ਉਹਨਾਂ ਦੀਆਂ ਪ੍ਰਾਪਰਟੀਆਂ ਢਾਓਗੇ। ਪਰ ਇੱਕ ਮੈਸੇਜ ਜਾਣਾ ਚਾਹੀਦਾ ਹੈਗਾ। ਪਰ ਇਹ ਜਿਹੜਾ ਘਰ ਢਾਉਣ ਵਾਲੀ ਵੀ ਜਿਹੜੀ ਰੀਤ ਆ ਜਿਹੜੀ ਆ ਉਹ ਗਲਤ ਆ। ਪਰ ਨਸ਼ਾ ਇੱਦਾਂ ਖਤਮ ਹੋ ਜਾਊਗਾ? ਸਰਕਾਰ ਨੂੰ ਫੜ ਫੜ ਕੇ ਜਿਹੜੇ ਨਸ਼ੇ ਦੇ ਤਸਕਰ ਆ ਉਹ ਦੇਣੇ ਪੈਣਗੇ। ਇਸ ਕਰਕੇ ਉਹ ਬਹੁਤ ਵੱਡਾ ਇਹ ਸਵਾਲ ਖੜੇ ਹੋ ਰਹੇ ਨੇ। ਪਰ ਦੇਖਦੇ ਹਾਂ ਕਿ ਜਿਹੜੀ ਇਹ 5 ਮੈਂਬਰੀ ਕਮੇਟੀ ਬਣਾਈ ਆ, ਇਹਨਾਂ ਨੇ ਪਿੰਡਾਂ ਪਿੰਡਾਂ ਵਿੱਚ ਜਾਣਾ, ਲੋਕ ਇਹਨਾਂ ਨੂੰ ਫੀਡਬੈਕ ਦੇਣਗੇ। ਲੋਕ ਹੁਣ ਕਿੰਨੀ ਕੁ ਫੀਡਬੈਕ ਦੇਣਗੇ? ਲੋਕੀ ਡਰ ਲੱਗ ਪਏ ਨੇ ਲੋਕਾਂ, ਕਿਉਂਕਿ ਤਸਕਰ, ਗੈਂਗਸਟਰ ਸਾਰੇ ਮਿਲ ਮੁਲ ਗਏ ਹੈਗੇ ਨੇ।
ਗਵਰਨਰ ਦੀ ਫੇਰੀ ਨਾਲ ਤੇ ਉੱਥੇ ਪਿੰਡਾਂ 'ਚ ਕਮੇਟੀਆਂ ਵੀ ਬਣੀਆਂ ਸੀ ਜਿਹੜੀਆਂ ਬਾਰਡਰ ਇਲਾਕੇ ਤੇ ਖਾਸ ਕਰਕੇ।
ਉਹਨਾਂ ਪੈਸੇ ਵੀ ਦਿੱਤੇ ਹੈਗੇ ਨਾ ਉਹਨਾਂ ਨੇ, 5 ਲੱਖ, 3 ਲੱਖ, 2 ਲੱਖ। ਮੈਂ ਤਾਂ ਪਹਿਲੇ ਵੀ ਜਿਹੜੇ ਗਵਰਨਰ ਸੀ, ਜਿਹੜੇ ਬਨਵਾਰੀ ਲਾਲ ਪੁਰੋਹਿਤ ਸਾਹਿਬ, ਹੁਣ ਗੁਲਾਬ ਚੰਦ ਕਟਾਰੀਆ ਸਾਹਿਬ, ਕਿ ਤੁਸੀਂ ਸਿਰਫ ਬਾਰਡਰ ਦੇ ਡਿਸਟ੍ਰਿਕਟ ਤੇ ਕਿਉਂ ਜਾਂਦੇ ਹੋਗੇ ਹੋ? ਤੁਹਾਨੂੰ ਵੀਜ਼ਾ ਸਿਰਫ ਉੱਥੋਂ ਦਾ ਹੀ ਮਿਲਦਾ, ਬਾਕੀ ਜਿਹੜੇ ਨੇ ਜ਼ਿਲ੍ਹੇ ਨੇ ਪੰਜਾਬ, ਪੂਰਾ ਪੌਣਾ ਪੰਜਾਬ ਕੀ 90% ਪੰਜਾਬ ਆ। ਤੁਸੀਂ ਸਿਰਫ 6 ਜ਼ਿਲ੍ਹਿਆਂ ਦੇ ਵਿੱਚ ਜਾਂਦੇ ਹੋ, 17 ਜ਼ਿਲ੍ਹਿਆਂ ਦੇ ਵਿੱਚ ਵੀ ਜਾਓ ਨਾ, ਉੱਥੇ ਵੀ ਉਹੀ ਹਾਲ ਆ। ਬਾਰਡਰ ਤੇ ਵੀ ਆ ਤੇ ਬਾਕੀ ਦੇ ਵਿੱਚ ਵੀ ਆ। ਬਾਰਡਰ ਦੇ ਲੋਕਾਂ ਵੀ ਤੜਫ ਰਹੇ ਨੇ ਤੇ ਬਾਕੀ ਪੰਜਾਬ ਦੀਆਂ ਮਾਵਾਂ ਵੀ ਤੜਫ ਰਹੀਆਂ, ਉਹਨਾਂ ਨੂੰ ਚਾਹੀਦਾ ਹੈਗਾ। ਹੁਣ ਦੇਖਦੇ, ਚੰਗੀ ਗੱਲ ਹੈ, ਆਸ ਕੀਤੀ ਜਾਣੀ ਚਾਹੀਦੀ ਕਿ ਜਿਹੜੀ 5 ਮੈਂਬਰੀ ਕਮੇਟੀ ਪਿੰਡਾਂ 'ਚ ਜਾਣਗੇ ਲੋਕੀ, ਜਿਹੜੀਆਂ ਰਿਪੋਰਟਾਂ ਦੇਣਗੇ। ਪਰ ਕਦੀ ਵੀ ਲੋਕ ਨਾ ਜਦੋਂ ਪੰਚਾਇਤ ਬੈਠਦੀ ਆ, ਜਦੋਂ ਜਾਣਗੇ, ਕੋਈ ਲੋਕੀ ਜਨਤਕ ਤੌਰ ਤੇ ਨਹੀਂ ਦਿੰਦੇ ਹੈਗੇ। ਇਹਨਾਂ ਨੂੰ ਤੇ ਚਾਹੀਦਾ ਹੈਗਾ ਕਿ ਮੰਤਰੀਆਂ ਦਾ ਇੱਕ ਚਿੱਠੀਆਂ ਲੋਕੀ ਕਹਿਣ ਵੀ ਸਾਨੂੰ ਚਿੱਠੀਆਂ ਪਾਓ, ਸਬੂਤ ਦਿਓ, ਫਿਰ ਕਾਰਵਾਈ ਕਰਨ। ਨਾਲ ਮੈਨੂੰ ਲੱਗਦਾ ਕਿ ਮੰਤਰੀਆਂ ਨੂੰ ਫੀਡਬੈਕ ਇਲਾਕੇ ਦਾ ਜਿਹੜਾ SHO DSP ਹੁੰਦਾ ਨਾ, ਉਹਨੂੰ ਪਤਾ ਹੁੰਦਾ ਵੀ ਕਿਹੜੇ ਪਿੰਡ ਦੇ ਵਿੱਚ ਕਿਹੜਾ, ਇੱਕ SHO ਦੇ ਅੰਡਰ ਕਿੰਨੇ ਕੁ 7-8 ਪਿੰਡ, 10 ਪਿੰਡ ਆਉਂਦੇ ਹੋਣਗੇ ਜਾਂ 20 ਪਿੰਡ ਆਉਂਦੇ ਹੋਣਗੇ ਵੱਧ ਤੋਂ ਵੱਧ। MLA ਨੂੰ ਤਾਂ ਪਤਾ ਹੁੰਦਾ ਕਿ ਕਿਹੜੇ MLA ਕੋਲ ਸਵੇਰੇ ਅਜੇ MLA ਦੀਆਂ ਅੱਖਾਂ ਦੇ ਵਿੱਚ ਗਿੱਡ ਹੁੰਦੀ ਆ ਤੇ ਲੋਕ ਉਹਦੇ ਘਰ 5-6 ਵਜੇ ਪਹੁੰਚ ਜਾਂਦੇ ਹੈਗੇ ਨੇ, ਤੇ ਉਹ ਵੀ ਤਾਂ ਫੀਡਬੈਕ ਦੇ ਹੀ ਸਕਦੇ ਨੇ। ਪਰ ਲੋਕੀ ਦਿੰਦੇ ਨਹੀਂ, ਕਿਉਂਕਿ ਪਤਾ ਕਿ ਪੋਲੀਟੀਸ਼ੀਅਨ ਵੀ ਮਿਲ ਜਾਂਦੇ ਨੇ, ਅਫਸਰ ਵੀ ਮਿਲ ਜਾਂਦੇ ਨੇ। ਪਰ ਚੰਗੀ ਹੈ 5 ਮੈਂਬਰੀ ਅਗਰ ਕਮੇਟੀ ਸਰਕਾਰ ਨੇ ਬਣਾਈ ਆ, ਚੰਗੇ ਨਤੀਜਿਆਂ ਦੀ ਆਸ ਕਰਨੀ ਚਾਹੀਦੀ ਆ। ਦੇਖਦੇ ਹਾਂ ਕਿ ਕਿੰਨੀ ਕੀ ਵਧੀਆ ਫੀਡਬੈਕ ਆਉਂਦੀ ਔਰ ਉਸ ਤੋਂ ਬਾਅਦ ਮੁੱਖ ਮੰਤਰੀ bhagwant mann ਸਾਹਿਬ ਕਿੰਨੀਆਂ ਰਿਪੋਰਟਾਂ ਆਉਂਦੀਆਂ ਉਹਨਾਂ ਕੋਲ ਤੇ ਕਿੰਨੀ ਕਾਰਵਾਈ ਹੁੰਦੀ। ਪਰ ਇਹ ਕੋਈ ਟਾਈਮ ਬਾਉਂਡ ਹੈ ਵੀ ਨਹੀਂ, ਮਸਲਾ ਵੀ ਕੋਈ ਟਾਈਮ ਬਾਉਂਡ ਵਾਲਾ ਨਹੀਂ ਹੈਗਾ। ਪਰ ਸਰਕਾਰ ਦਾ ਜਿਹੜੇ ਅਜਿਹਾ ਮੈਸੇਜ ਹੋਣਾ ਚਾਹੀਦਾ ਹੈਗਾ ਕਿ ਜਿਹੜੇ ਨਸ਼ੇ ਦੇ ਤਸਕਰ ਤੇ ਜਿਹੜੇ ਗੈਂਗਸਟਰ ਉਹ ਪੰਜਾਬ ਛੱਡ ਜਾਣ ਹੈਗੇ ਨਾ। ਸਰਕਾਰ ਨੂੰ ਇੱਦਾਂ ਦਾ ਕਰਨਾ ਪਊਗਾ, ਨਹੀਂ ਤੇ ਪੰਜਾਬ ਦੇ ਵਿੱਚ ਦੇਖੋ ਇਹੋ aam aadmi party ਜਦੋਂ ਸੂਬੇ ਅੰਦਰ ਅਕਾਲੀ BJP ਸਰਕਾਰ 10 ਸਾਲ ਇਹਨਾਂ ਨੇ ਉਹਨਾਂ ਨੂੰ ਭੰਡਿਆ, ਫਿਰ ਕਾਂਗਰਸ ਪਾਰਟੀ ਦੀ ਸਰਕਾਰ ਇਹਨਾਂ ਨੇ ਉਹਨੂੰ ਭੰਡਿਆ। ਹੁਣ ਅੱਜ ਤੁਹਾਡੀ ਸਰਕਾਰ, ਅੱਜ ਕੌਣ ਨਸ਼ਾ ਵੇਚਦਾ? ਤੇ ਤੁਸੀਂ ਹੁਣ 36 ਮਹੀਨੇ ਬਾਅਦ ਤੁਸੀਂ ਹੁਣ ਜਾਗੇ ਹੋ। ਇਹਦਾ 2027 ਦੀਆਂ ਵਿਧਾਨ ਸਭਾ ਚੋਣਾਂ ਦਾ ਤੁਹਾਨੂੰ ਕਿੰਨਾ ਕੀ ਫਾਇਦਾ ਹੁੰਦਾ, ਇਹ ਲੋਕ ਆਉਣ ਵਾਲਾ ਸਮਾਂ ਹੀ ਦੱਸੂਗਾ। ਪਰ ਸਰਕਾਰ ਦੀ ਨੀਅਤ ਦੇ ਵਿੱਚ ਖੋਟ ਹੋਣੀ ਨਹੀਂ ਚਾਹੀਦੀ ਹੈਗੀ ਔਰ ਅਜਿਹੇ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਹਾਲਾਂਕਿ ਉਹ SHO level ਤੇ ਜਾਂ ਉਹਨਾਂ ਦੀ ਜਵਾਬ ਤਲਬੀ ਹੋਣੀ ਚਾਹੀਦੀ, DSP ਦੀ ਹੋਣੀ ਚਾਹੀਦੀ ਹੈ। ਪਰ ਫਿਰ ਵੀ ਚਲੋ ਦੇਖਦੇ ਹਾਂ ਕਿ 5 ਮੈਂਬਰੀ ਕਮੇਟੀ CM ਸਾਹਿਬ ਨੂੰ ਕਦੋਂ ਰਿਪੋਰਟ ਦਿੰਦੇ ਹੈਗੇ ਨੇ।